ਫਰਾਂਸੀਸੀ ਲੇਖਕ ਅਲਬੇਅਰ ਕਾਮੂ ਦੇ ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਵੱਲੋਂ ਅਨੁਵਾਦ ਕੀਤੇ ਨਾਵਲ ਦ ਆਊਟਸਾਈਡਰ ਦਾ ਭਾਗ ਪਹਿਲਾ, ਕਾਂਡ ਚੌਥਾ। ਮੈਂ ਸਾਰਾ ਹਫ਼ਤਾ ਸਖਤ ਕੰਮ ਕੀਤਾ। ਰੇਮੰਡ ਮੈਨੂੰ ਮਿਲਣ ਆਇਆ ਤੇ ਉਸਨੇ ਮੈਨੂੰ ਦੱਸਿਆ ਕਿ ਉਸਨੇ ਉਹ ਮੇਰੇ ਹੱਥ ਦੀ ਲਿਖੀ ਚਿੱਠੀ ਉਸ ਔਰਤ ਨੂੰ ਘੱਲ ਦਿੱਤੀ ਸੀ। ਐਮਿਊਲ ਨਾਲ ਦੋ ਵਾਰ ਮੂਵੀ ਵੇਖਣ ਗਿਆ, ਜਿਸ ਨੂੰ ਇਹ ਨਹੀਂ ਸੀ ਪਤਾ ਲੱਗਦਾ ਕਿ ਸਕਰੀਨ ਉੱਤੇ ਕੀ ਹੁੰਦਾ ਸੀ, ਇਸ ਕਰਕੇ ਉਹਨੂੰ ਮੂਵੀ ਬਾਰੇ ਮੈਨੂੰ ਸਮਝਾਉਣਾ ਪੈਂਦਾ ਸੀ। ਕੱਲ੍ਹ ਸ਼ਨੀਚਰਵਾਰ ਸੀ ਤੇ ਜਿਵੇਂ ਅਸੀਂ ਪਹਿਲਾਂ ਸਲਾਹ ਬਣਾਈ ਸੀ, ਮੈਰੀ ਮੇਰੇ ਕੋਲ ਆ ਗਈ। ਜਦੋਂ ਮੈਂ ਉਸ ਨੂੰ ਚਿੱਟੇ ਤੇ ਲਾਲ ਛੋਟੇ ਡਰੈਸ ਵਿੱਚ ਤੇ ਚਮੜੇ ਦੇ ਸੈਂਡਲਾਂ ਵਿੱਚ ਵੇਖਿਆ, ਮੇਰਾ ਉਸ ਨਾਲ ਸੌਣ ਨੂੰ ਬਹੁਤ ਦਿਲ ਕਰ ਆਇਆ। ਤੁਸੀਂ ਉਸ ਦੀਆਂ ਸਖਤ ਛਾਤੀਆਂ ਦੇ ਆਕਾਰ ਨੂੰ ਕਲਪਿਤ ਕਰ ਸਕਦੇ ਸੀ ਤੇ ਧੁੱਪ ਨਾਲ ਹੋਇਆ ਉਸ ਦਾ ਕਣਕ ਵੰਨਾ ਚਿਹਰਾ ਇੱਕ ਫੁੱਲ ਵਾਂਗ ਸੀ। ਐਲਜੀਅਰ ਤੋਂ ਬਾਹਰ ਕਈ ਕਿਲੋਮੀਟਰ ਦੂਰ ਬੀਚ ਲਈ ਅਸੀਂ ਬੱਸ ਪਕੜੀ। ਉਸ ਬੀਚ ਤੇ ਛੋਟੇ ਪੱਥਰ ਪਏ ਸੀ ਤੇ ਉਹਦੇ ਬਾਰਡਰ ਤੇ ਘਾਹ ਸੀ। 4 ਵਜੇ ਦਾ ਸੂਰਜ ਇੰਨਾ ਗਰਮ ਨਹੀਂ ਸੀ, ਪਰ ਪਾਣੀ ਦੀਆਂ ਹਲਕੀਆਂ ਲਹਿਰਾਂ ਜ਼ਰਾ ਕੋਸੀਆਂ ਸਨ। ਮੈਰੀ ਨੇ ਮੈਨੂੰ ਇੱਕ ਖੇਡ ਸਿਖਾਈ, ਤੈਰਨ ਵੇਲੇ ਝੱਗ ਨੂੰ ਮੂੰਹ ਵਿੱਚ ਪਾ ਕੇ ਉਹਨੂੰ ਫਿਰ ਉਲਟ ਕੇ ਅੰਬਰ ਵੱਲ ਬਾਹਰ ਕੱਢ ਦੇਣਾ। ਇੰਜ ਕਰਨ ਨਾਲ ਉਹ ਕੋਸੀ ਝੱਗ ਵਾਪਸ ਚਿਹਰੇ ਉੱਤੇ ਆ ਪੈਂਦੀ ਸੀ, ਪਰ ਕੁਝ ਦੇਰ ਬਾਅਦ ਸਮੁੰਦਰ ਦਾ ਨਮਕੀਨ ਪਾਣੀ ਮੇਰੇ ਮੂੰਹ ਤੇ ਲੜਨ ਲੱਗ ਪਿਆ ਸੀ। ਫਿਰ ਮੈਰੀ ਤੈਰ ਕੇ ਮੇਰੇ ਕੋਲ ਆਈ ਤੇ ਉਹਨੇ ਪਾਣੀ ਵਿੱਚ ਹੀ ਆਪਣਾ ਸਰੀਰ ਕੱਸ ਕੇ ਮੇਰੇ ਸਰੀਰ ਨਾਲ ਲਾ ਦਿੱਤਾ। ਉਸਨੇ ਮੇਰੇ ਬੁੱਲ੍ਹਾਂ ਤੇ ਆਪਣੇ ਬੁੱਲ੍ਹ ਰੱਖੇ ਤੇ ਉਸ ਦੀ ਜੀਭ ਨੇ ਮੇਰੇ ਬੁੱਲ੍ਹ ਜ਼ਰਾ ਠੰਡੇ ਕਰ ਦਿੱਤੇ। ਫਿਰ ਅਸੀਂ ਲਹਿਰਾਂ ਵਿੱਚ ਗੁਆਚ ਗਏ। ਬੀਚ ਉੱਤੇ ਆ ਕੇ ਅਸੀਂ ਕੱਪੜੇ ਪਾਏ। ਮੈਰੀ ਨੇ ਆਪਣੀਆਂ ਚਮਕ ਭਰੀਆਂ ਅੱਖਾਂ ਨਾਲ ਮੈਨੂੰ ਤੱਕਿਆ। ਮੈਂ ਉਸ ਨੂੰ ਚੁੰਮਿਆ। ਉਸ ਪਲ ਤੀਕ ਅਸੀਂ ਇੱਕ ਦੂਜੇ ਨੂੰ ਕੁਝ ਨਹੀਂ ਕਿਹਾ। ਮੈਂ ਉਸ ਨੂੰ ਘੁੱਟ ਲਿਆ ਤੇ ਫਿਰ ਅਸੀਂ ਕਾਹਲੀ ਨਾਲ ਬੱਸ ਫੜਨ ਲਈ ਚੱਲ ਪਏ ਤਾਂ ਕਿ ਅਸੀਂ ਮੇਰੇ ਨਿਵਾਸ ਤੇ ਜਾ ਸਕੀਏ ਤੇ ਬਿਸਤਰ ਵਿੱਚ ਕੁੱਦ ਜਾਈਏ। ਮੈਂ ਆਪਣੇ ਵਾਲੀ ਬਾਰੀ ਨੂੰ ਖੁੱਲ੍ਹੀ ਰੱਖਿਆ ਤੇ ਗਰਮੀ ਦੀ ਰਾਤ ਦੀ ਹਵਾ ਸਾਡੇ ਭੂਰੇ ਜਿਸਮਾਂ ਨੂੰ ਛੂਹਣ ਲੱਗ ਪਈ, ਜੋ ਸਾਨੂੰ ਬੜੀ ਚੰਗੀ ਲੱਗੀ। ਉਸ ਸਵੇਰ ਮੈਰੀ ਮੇਰੇ ਕੋਲ ਹੀ ਰਹੀ ਤੇ ਮੈਂ ਉਸ ਨਾਲ ਦੁਪਹਿਰ ਦਾ ਖਾਣਾ ਇਕੱਠੇ ਖਾਣ ਦੀ ਵਿਉਂਤ ਬਣਾਈ। ਮੈਂ ਥੋੜ੍ਹਾ ਮੀਟ ਖਰੀਦਣ ਹੇਠਾਂ ਗਿਆ। ਮੁੜਦਿਆਂ ਰੇਮੰਡ ਦੇ ਕਮਰੇ ਵਿੱਚੋਂ ਮੈਨੂੰ ਇੱਕ ਔਰਤ ਦੀ ਆਵਾਜ਼ ਸੁਣੀ। ਕੁਝ ਦੇਰ ਬਾਅਦ ਸਲਾਮਾਨੋ ਆਪਣੇ ਕੁੱਤੇ ਨੂੰ ਗੁੱਸੇ ਹੋਇਆ ਤੇ ਫਿਰ ਮੈਨੂੰ ਕੁੱਤੇ ਦੇ ਪੈਰਾਂ ਦੀ ਆਵਾਜ਼ ਸੁਣੀ। ਸਲਾਮਾਨੋ ਦਾ ਉਹੀ ਡਾਇਲਾਗ, ਭੈੜਾ ਗੰਦੀ ਮੁਸ਼ਕ ਵਾਲਾ ਕੰਜਰ, ਮੈਂ ਸੁਣਿਆ ਤੇ ਉਹ ਦੋਨੋਂ ਸੜਕ ਉੱਤੇ ਨੂੰ ਚਲੇ ਗਏ। ਮੈਂ ਮੈਰੀ ਨੂੰ ਉਸ ਬਜ਼ੁਰਗ ਤੇ ਕੁੱਤੇ ਬਾਰੇ ਦੱਸਿਆ ਤੇ ਉਹ ਉਹਨਾਂ ਬਾਰੇ ਸੁਣ ਕੇ ਬੜਾ ਹੱਸੀ। ਮੈਰੀ ਨੇ ਮੇਰਾ ਪਜਾਮਾ ਤੇ ਕਮੀਜ਼ ਪਾਏ ਹੋਏ ਸੀ ਤੇ ਬਾਹਾਂ ਚੜ੍ਹਾਈਆਂ ਹੋਈਆਂ ਸਨ। ਜਦੋਂ ਉਹ ਹੱਸੀ, ਮੈਂ ਫਿਰ ਕਾਮੁਕ ਹੋ ਗਿਆ। ਇੱਕ ਮਿੰਟ ਬਾਅਦ ਉਹਨੇ ਮੈਨੂੰ ਪੁੱਛਿਆ ਕਿ ਕੀ ਮੈਂ ਉਸ ਨੂੰ ਪਿਆਰ ਕਰਦਾ ਸੀ। ਮੈਂ ਕਿਹਾ, ਇਹ ਗੱਲ ਕੋਈ ਅਰਥ ਨਹੀਂ ਰੱਖਦੀ ਤੇ ਨਾ ਮੈਂ ਇੰਜ ਸੋਚਦਾ ਸੀ। ਇਹ ਸੁਣ ਕੇ ਉਹ ਉਦਾਸ ਹੋ ਗਈ। ਫਿਰ ਅਸੀਂ ਖਾਣਾ ਮੇਜ਼ ਉੱਤੇ ਲਾਇਆ। ਉਹ ਬਿਨਾਂ ਕਾਰਨ ਹੱਸ ਪਈ ਤੇ ਮੈਂ ਉਸ ਨੂੰ ਚੁੰਮ ਲਿਆ। ਉਸ ਵੇਲੇ ਅਸੀਂ ਰੇਮੰਡ ਦੇ ਕਮਰੇ ਵਿੱਚੋਂ ਆਵਾਜ਼ਾਂ ਸੁਣੀਆਂ। ਇੰਜ ਲੱਗਦਾ ਸੀ ਜਿਵੇਂ ਉਹ ਲੜ ਪਏ ਹੋਣ। ਪਹਿਲਾਂ ਅਸੀਂ ਔਰਤ ਦੀ ਤਿੱਖੀ ਆਵਾਜ਼ ਸੁਣੀ, ਫਿਰ ਰੇਮੰਡ ਕਹਿੰਦਾ, ਤੂੰ ਮੈਨੂੰ ਵਰਤਿਆ, ਤੂੰ ਮੈਨੂੰ ਵਰਤਿਆ, ਮੈਂ ਵਿਖਾਊਂਗਾ ਤੈਨੂੰ ਕਿ ਮੈਨੂੰ ਕਿਵੇਂ ਵਰਤਣਾ ਹੈ। ਫਿਰ ਕੁਝ ਖੜਾਕ ਹੋਇਆ ਤੇ ਫਿਰ ਔਰਤ ਦੀ ਚੀਕ ਸੁਣਾਈ ਦਿੱਤੀ, ਉਹ ਵੀ ਇੰਜ ਦੀ ਕਿ ਸਾਡੀ ਇਮਾਰਤ ਦੀ ਹੇਠਲੀ ਸਾਰੀ ਥਾਂ ਯਾਨੀ ਆਂਢ ਗੁਆਂਢ ਦੇ ਲੋਕਾਂ ਨਾਲ ਭਰ ਗਈ। ਮੈਂ ਤੇ ਮੈਰੀ ਵੀ ਉਹ ਕੁਝ ਵੇਖਣ ਨੂੰ ਉੱਥੇ ਚਲੇ ਗਏ। ਔਰਤ ਅਜੇ ਵੀ ਚੀਕਾਂ ਮਾਰ ਰਹੀ ਸੀ ਤੇ ਰੇਮੰਡ ਉਸ ਨੂੰ ਕੁੱਟੀ ਜਾ ਰਿਹਾ ਸੀ।
ਮੈਰੀ ਨੇ ਕਿਹਾ, ਇਹ ਤਾਂ ਬਹੁਤ ਬੁਰੀ ਗੱਲ ਹੈ, ਪਰ ਮੈਂ ਕੁਝ ਨਹੀਂ ਬੋਲਿਆ। ਮੈਰੀ ਨੇ ਮੈਨੂੰ ਕਿਹਾ ਕਿ ਮੈਨੂੰ ਕਿਸੇ ਪੁਲਿਸ ਵਾਲੇ ਨੂੰ ਲੱਭਣਾ ਚਾਹੀਦਾ ਸੀ, ਪਰ ਮੈਂ ਕਿਹਾ ਕਿ ਮੈਨੂੰ ਪੁਲਿਸ ਵਾਲੇ ਬੰਦੇ ਪਸੰਦ ਨਹੀਂ। ਤੀਸਰੀ ਮੰਜ਼ਿਲ ਤੇ ਰਹਿਣ ਵਾਲੇ ਪਲੰਬਰ ਦੇ ਨਾਲ ਇੱਕ ਪੁਲਿਸ ਵਾਲਾ ਆ ਵੀ ਗਿਆ। ਪੁਲਿਸ ਵਾਲੇ ਨੇ ਦਰਵਾਜ਼ਾ ਖੜਕਾਇਆ ਤੇ ਅੰਦਰੋਂ ਆਵਾਜ਼ ਆਉਣੀ ਬੰਦ ਹੋ ਗਈ। ਉਹਨੇ ਦਰਵਾਜ਼ਾ ਫਿਰ ਜ਼ੋਰ ਨਾਲ ਖੜਕਾਇਆ। ਰੇਮੰਡ ਨੇ ਦਰਵਾਜ਼ਾ ਖੋਲ੍ਹ ਦਿੱਤਾ ਤੇ ਔਰਤ ਦੀ ਰੋਣ ਦੀ ਆਵਾਜ਼ ਸੁਣਾਈ ਦੇਣ ਲੱਗ ਪਈ। ਰੇਮੰਡ ਦੇ ਮੂੰਹ ਵਿੱਚ ਇੱਕ ਸਿਗਰਟ ਸੀ ਤੇ ਉਹਦਾ ਚਿਹਰਾ ਬਿਲਕੁਲ ਇੰਜ ਸੀ ਜਿਵੇਂ ਉਹ ਨਿਰਦੋਸ਼ ਹੋਵੇ। ਔਰਤ ਦਰਵਾਜ਼ੇ ਵੱਲ ਨੱਸ ਕੇ ਆਈ ਤੇ ਆਖਣ ਲੱਗੀ, ਰੇਮੰਡ ਨੇ ਮੈਨੂੰ ਕੁੱਟਿਆ ਹੈ। ਤੇਰਾ ਨਾਂ ਕੀ ਹੈ? ਪੁਲਿਸ ਨੇ ਰੇਮੰਡ ਨੂੰ ਪੁੱਛਿਆ ਤੇ ਉਹਨੇ ਫਿਰ ਰੇਮੰਡ ਨੂੰ ਕਿਹਾ, ਜਦ ਮੈਂ ਤੇਰੇ ਨਾਲ ਗੱਲ ਕਰ ਰਿਹਾ, ਤੂੰ ਇਸ ਸਿਗਰਟ ਨੂੰ ਆਪਣੇ ਮੂੰਹ ਵਿੱਚੋਂ ਕੱਢ ਦੇ। ਰੇਮੰਡ ਨੇ ਮੇਰੇ ਵੱਲ ਵੇਖਿਆ, ਫਿਰ ਸਿਗਰਟ ਦਾ ਸੂਟਾ ਮਾਰਿਆ ਤੇ ਧੂੰਆਂ ਬਾਹਰ ਨੂੰ ਕੱਢ ਦਿੱਤਾ। ਪੁਲਸੀਏ ਨੇ ਉਸੇ ਵਕਤ ਉਸ 'ਤੇ ਥੱਪੜ ਮਾਰਿਆ, ਉਹ ਵੀ ਇੱਕ ਚੰਗਾ ਭਾਰੀ ਥੱਪੜ, ਬਿਲਕੁਲ ਉਹਦੇ ਮੂੰਹ ਉੱਤੇ। ਸਿਗਰਟ ਉੱਡਦੀ ਹੋਈ ਹੇਠਾਂ ਜ਼ਮੀਨ ਤੇ ਆ ਡਿੱਗੀ। ਰੇਮੰਡ ਦੇ ਚਿਹਰੇ ਦੇ ਹਾਵ ਭਾਵ ਬਦਲ ਗਏ। ਉਹ ਇੱਕ ਮਿੰਟ ਤੀਕ ਕੁਝ ਨਾ ਬੋਲਿਆ। ਫਿਰ ਉਹਨੇ ਬੜੀ ਨਿਮਰ ਆਵਾਜ਼ ਵਿੱਚ ਪੁਲਿਸ ਵਾਲੇ ਨੂੰ ਪੁੱਛਿਆ ਕਿ ਕੀ ਉਹ ਸਿਗਰਟ ਚੁੱਕ ਸਕਦਾ ਸੀ? ਪੁਲਿਸ ਵਾਲੇ ਨੇ ਕਿਹਾ, ਚੁੱਕ ਲੈ। ਪਰ ਫਿਰ ਉਹਨੇ ਕਿਹਾ, ਤੂੰ ਅਗਲੀ ਵਾਰ ਪੁਲਿਸ ਵਾਲੇ ਨਾਲ ਇੰਜ ਦਾ ਮਜ਼ਾਕ ਕਰਨ ਤੋਂ ਡਰੀਂ। ਉਦੋਂ ਹੀ ਕੁੜੀ ਨੇ ਰੋਂਦੀ ਹੋਈ ਨੇ ਕਿਹਾ, ਇਸ ਨੇ ਮੈਨੂੰ ਮਾਰਿਆ, ਇਹ ਦਲਾਲ ਹੈ ਅਫੀਸਰ। ਰੇਮੰਡ ਨੇ ਪੁੱਛਿਆ ਕਿ ਕਿਸੇ ਨੂੰ ਦਲਾਲ ਆਖਣਾ ਕਾਨੂੰਨਨ ਤੌਰ ਤੇ ਜਾਇਜ਼ ਹੈ? ਪਰ ਪੁਲਸੀਏ ਨੇ ਉਹਨੂੰ ਆਪਣਾ ਮੂੰਹ ਬੰਦ ਰੱਖਣ ਦਾ ਹੁਕਮ ਦਿੱਤਾ। ਰੇਮੰਡ ਨੇ ਕੁੜੀ ਵੱਲ ਮੁੜ ਕੇ ਉਸ ਨੂੰ ਕਿਹਾ, ਤੂੰ ਪਿਆਰੀ ਜ਼ਰਾ ਉਡੀਕ, ਆਪਣੀ ਗੱਲ ਅਜੇ ਮੁੱਕੀ ਨਹੀਂ। ਪੁਲਸੀਏ ਨੇ ਰੇਮੰਡ ਨੂੰ ਕਿਹਾ, ਤੂੰ ਮੂੰਹ ਬੰਦ ਰੱਖ ਤੇ ਲੜਕੀ ਇੱਥੋਂ ਜਾਵੇਗੀ ਤੇ ਤੂੰ ਆਪਣੇ ਕਮਰੇ ਵਿੱਚ ਹੀ ਰਹਿ। ਤੂੰ ਉਡੀਕ ਕਰ ਤਾਂ ਕਿ ਤੈਨੂੰ ਪੁਲਿਸ ਸਟੇਸ਼ਨ ਲਿਜਾਇਆ ਜਾ ਸਕੇ। ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੂੰ ਸ਼ਰਾਬੀ ਹੋਇਆ ਫਿਰਦਾ ਤੇ ਉਸੇ ਕਰਕੇ ਤੂੰ ਕੰਬ ਰਿਹਾ। ਰੇਮੰਡ ਨੇ ਆਪਣੀ ਸਫਾਈ ਦਿੰਦਿਆਂ ਕਿਹਾ, ਆਫੀਸਰ, ਮੈਂ ਸ਼ਰਾਬੀ ਨਹੀਂ। ਇਹ ਕੰਬਣੀ ਇਸ ਕਰਕੇ ਆ ਕਿ ਮੈਂ ਇੱਥੇ ਹਾਂ ਤੇ ਤੁਸੀਂ ਇੱਥੇ ਖੜ੍ਹੇ ਹੋ, ਤਦੇ ਮੈਂ ਕੰਬ ਰਿਹਾ। ਇਹ ਮੇਰੇ ਵੱਸ ਦੀ ਗੱਲ ਨਹੀਂ। ਉਹਨੇ ਆਪਣਾ ਦਰਵਾਜ਼ਾ ਬੰਦ ਕਰ ਲਿਆ ਤੇ ਵੇਖਣ ਵਾਲੇ ਸਾਰੇ ਜਾਣੇ ਚਲੇ ਗਏ। ਮੈਰੀ ਤੇ ਮੈਂ ਮੇਜ਼ ਤੇ ਖਾਣਾ ਪੂਰਾ ਕਰ ਲਿਆ ਸੀ, ਪਰ ਮੈਰੀ ਨੂੰ ਭੁੱਖ ਨਹੀਂ ਸੀ, ਇਸ ਕਰਕੇ ਖਾਣਾ ਸਾਰਾ ਤਕਰੀਬਨ ਮੈਂ ਹੀ ਖਾਧਾ। ਫਿਰ 1 ਵਜੇ ਉਹ ਚਲੇ ਗਏ ਤੇ ਮੈਂ ਕੁਝ ਚਿਰ ਲਈ ਸੌਂ ਲਿਆ। 3 ਵਜੇ ਮੇਰੇ ਦਰਵਾਜ਼ੇ ਉੱਤੇ ਦਸਤਕ ਹੋਈ ਤੇ ਰੇਮੰਡ ਅੰਦਰ ਆ ਗਿਆ। ਮੈਂ ਨਹੀਂ ਉੱਠਿਆ ਤੇ ਉਹ ਮੇਰੇ ਪਲੰਘ ਤੇ ਇੱਕ ਕਿਨਾਰੇ ਉੱਤੇ ਬੈਠ ਗਿਆ। ਕੁਝ ਚਿਰ ਉਹ ਬੋਲਿਆ ਨਹੀਂ ਤੇ ਮੈਂ ਉਹਨੂੰ ਪੁੱਛਿਆ ਕਿ ਸਭ ਕੁਝ ਕਿਵੇਂ ਰਿਹਾ। ਉਹਨੇ ਕਿਹਾ, ਜੋ ਕੁਝ ਮੈਂ ਉਸ ਔਰਤ ਨਾਲ ਕਰਨਾ ਚਾਹੁੰਦਾ ਸੀ ਉਹ ਮੈਂ ਕੀਤਾ, ਪਰ ਉਹਨੇ ਮੇਰੇ ਥੱਪੜ ਮਾਰਿਆ ਤੇ ਫਿਰ ਮੈਂ ਉਹ ਕੁੱਟੀ। ਬਾਕੀ ਮੈਂ ਵੇਖ ਹੀ ਲਿਆ ਸੀ। ਮੈਂ ਉਸ ਨੂੰ ਕਿਹਾ ਕਿ ਲੱਗਦਾ ਇੰਜ ਹੈ ਕਿ ਉਸ ਔਰਤ ਨੂੰ ਉਸ ਦੀ ਸਜ਼ਾ ਮਿਲ ਗਈ ਹੈ ਤੇ ਉਹਨੂੰ ਹੁਣ ਖੁਸ਼ ਹੋਣਾ ਚਾਹੀਦਾ ਸੀ। ਉਹ ਵੀ ਇਹੋ ਸੋਚਦਾ ਸੀ ਤੇ ਫਿਰ ਉਹਨੇ ਕਿਹਾ ਕਿ ਪੁਲਿਸ ਵਾਲਾ ਕੁਝ ਵੀ ਕਰ ਸਕਦਾ ਸੀ ਜੋ ਉਹ ਚਾਹੁੰਦਾ, ਪਰ ਇਸ ਸੱਚ ਨੂੰ ਉਹ ਬਦਲ ਨਹੀਂ ਸੀ ਸਕਦਾ ਕਿ ਉਸ ਔਰਤ ਦੀ ਕੁਟਾਈ ਹੋਈ ਸੀ। ਉਹਨੇ ਮੈਨੂੰ ਦੱਸਿਆ ਕਿ ਉਹ ਪੁਲਸੀਆਂ ਨੂੰ ਜਾਣਦਾ ਸੀ ਤੇ ਉਸ ਨੂੰ ਪਤਾ ਸੀ ਕਿ ਉਹਨਾਂ ਨਾਲ ਕਿਵੇਂ ਨਜਿੱਠਣਾ ਸੀ। ਫਿਰ ਉਹਨੇ ਮੈਨੂੰ ਪੁੱਛਿਆ ਕਿ ਕੀ ਮੈਨੂੰ ਇਹ ਆਸ ਸੀ ਕਿ ਉਹ ਰੇਮੰਡ ਪੁਲਸੀਏ ਦੇ ਮੁੜ ਕੇ ਚਪੇੜ ਮਾਰਦਾ। ਮੈਂ ਕਿਹਾ ਕਿ ਅਜਿਹੇ ਕੋਈ ਦੀ ਵੀ ਮੈਂ ਕੋਈ ਆਸ ਨਹੀਂ ਸੀ ਕੀਤੀ ਤੇ ਉਂਝ ਵੀ ਮੈਨੂੰ ਪੁਲਸੀਏ ਪਸੰਦ ਨਹੀਂ ਸੀ। ਰੇਮੰਡ ਬਹੁਤ ਖੁਸ਼ ਲੱਗ ਰਿਹਾ ਸੀ। ਉਹਨੇ ਮੈਨੂੰ ਪੁੱਛਿਆ ਕਿ ਕੀ ਮੈਂ ਉਸ ਨਾਲ ਕੁਝ ਚਿਰ ਲਈ ਸੈਰ ਕਰਨ ਨੂੰ ਜਾ ਸਕਦਾ ਸੀ। ਮੈਂ ਉੱਠਿਆ ਤੇ ਆਪਣੇ ਵਾਲ ਵਾਹੁਣੇ ਸ਼ੁਰੂ ਕੀਤੇ।
ਉਹਨੇ ਮੈਨੂੰ ਕਿਹਾ ਕਿ ਮੈਨੂੰ ਉਸ ਦਾ ਗਵਾਹ ਬਣਨਾ ਪੈਣਾ ਸੀ। ਮੇਰੇ ਲਈ ਇਹ ਕੋਈ ਗੱਲ ਨਹੀਂ ਸੀ, ਪਰ ਮੈਨੂੰ ਨਹੀਂ ਸੀ ਪਤਾ ਕਿ ਮੈਨੂੰ ਕੀ ਕਹਿਣਾ ਹੋਵੇਗਾ। ਰੇਮੰਡ ਨੇ ਮੈਨੂੰ ਸਮਝਾਇਆ ਕਿ ਮੈਨੂੰ ਸਿਰਫ ਇਹੋ ਆਖਣਾ ਸੀ ਕਿ ਕੁੜੀ ਨੇ ਉਸ ਨੂੰ ਯਾਨੀ ਰੇਮੰਡ ਨੂੰ ਧੋਖਾ ਦਿੱਤਾ ਸੀ। ਮੈਂ ਉਸ ਦਾ ਗਵਾਹ ਬਣਨਾ ਮੰਨ ਲਿਆ। ਅਸੀਂ ਬਾਹਰ ਨਿਕਲ ਗਏ ਤੇ ਰੇਮੰਡ ਨੇ ਮੇਰੇ ਲਈ ਬਰਾਂਡੀ ਖਰੀਦੀ। ਫਿਰ ਉਹ ਪੂਲ ਦੀ ਖੇਡ ਖੇਡਣਾ ਚਾਹੁੰਦਾ ਸੀ ਤੇ ਮੈਨੂੰ ਪਤਾ ਨਹੀਂ ਸੀ ਲੱਗਦਾ ਕਿ ਮੈਂ ਕੀ ਕਰਾਂ। ਉਸ ਤੋਂ ਬਾਅਦ ਉਹ ਗੋਦਾਮ ਜਾਣਾ ਚਾਹੁੰਦਾ ਸੀ ਤੇ ਮੈਂ ਉਸ ਨੂੰ ਨਹੀਂ ਕਿਹਾ, ਕਿਉਂਕਿ ਇੰਜ ਉਹਦਾ ਜਾਣ ਵਾਲਾ ਖਿਆਲ ਮੈਨੂੰ ਚੰਗਾ ਨਾ ਲੱਗਿਆ। ਫਿਰ ਕਾਫੀ ਦੇਰ ਬਾਅਦ ਅਸੀਂ ਘਰ ਨੂੰ ਮੁੜ ਪਏ ਤੇ ਰਾਹ ਵਿੱਚ ਉਹ ਮੈਨੂੰ ਦੱਸਦਾ ਰਿਹਾ ਕਿ ਉਹ ਖੁਸ਼ ਸੀ ਕਿ ਉਸ ਔਰਤ ਨੂੰ ਉਹ ਕੁਝ ਮਿਲ ਗਿਆ ਸੀ ਜਿਸ ਦੀ ਉਹ ਹੱਕਦਾਰ ਸੀ। ਮੈਨੂੰ ਬੜਾ ਮਿਲਾਪੜਾ ਲੱਗਿਆ ਤੇ ਮੈਂ ਸੋਚਿਆ ਇਹ ਚੰਗਾ ਵਕਤ ਬੀਤਿਆ ਸੀ। ਦੂਰੋਂ ਮੈਂ ਵੇਖਿਆ ਕਿ ਸਲਮਾਨੋ ਆਪਣੇ ਦਰਵਾਜ਼ੇ ਉੱਤੇ ਖੜ੍ਹਾ ਸੀ। ਉਹ ਘਬਰਾਇਆ ਲੱਗਦਾ ਸੀ। ਜਦੋਂ ਅਸੀਂ ਉਸ ਦੇ ਕੋਲ ਪਹੁੰਚੇ ਤਦ ਅਸੀਂ ਵੇਖਿਆ ਕਿ ਉਸ ਨਾਲ ਉਸ ਦਾ ਕੁੱਤਾ ਨਹੀਂ ਸੀ। ਚਾਰ ਚੁਫੇਰੇ ਤੇ ਪ੍ਰਵੇਸ਼ ਵਾਲੇ ਹਨੇਰੇ ਦਰਵਾਜ਼ੇ ਵੱਲ ਉਹ ਵੇਖੀ ਜਾ ਰਿਹਾ ਸੀ ਤੇ ਮੂੰਹੋਂ ਕੁਝ ਬੋਲ ਵੀ ਰਿਹਾ ਸੀ। ਫਿਰ ਉਹਨੇ ਸੜਕ ਤੇ ਵੇਖਣਾ ਸ਼ੁਰੂ ਕੀਤਾ। ਰੇਮੰਡ ਨੇ ਉਸ ਨੂੰ ਪੁੱਛਿਆ ਕਿ ਕੀ ਹੋ ਗਿਆ। ਉਹਨੇ ਕੋਈ ਜਵਾਬ ਨਹੀਂ ਦਿੱਤਾ। ਮੈਂ ਹਲਕੀ ਆਵਾਜ਼ ਵਿੱਚ ਉਸ ਨੂੰ ਬੋਲਦੇ ਸੁਣਿਆ, ਮੁਸ਼ਕ ਵਾਲਾ ਕੰਜਰ, ਤੇ ਉਹ ਇੱਧਰ ਬੇਮਤਲਬ ਘੁੰਮਦਾ ਰਿਹਾ। ਮੈਂ ਉਹਨੂੰ ਪੁੱਛਿਆ ਕਿ ਉਸ ਦਾ ਕੁੱਤਾ ਕਿੱਥੇ ਹੈ। ਉਹ ਅਚਾਨਕ ਗਰਜਿਆ ਕਿ ਉਹਦਾ ਕੁੱਤਾ ਕਿਧਰੇ ਚਲਿਆ ਗਿਆ ਤੇ ਫਿਰ ਉਹ ਹੋਰ ਬੋਲਣ ਲੱਗਾ। ਹਮੇਸ਼ਾ ਵਾਂਗ ਮੈਂ ਉਹਨੂੰ ਪਰੇਡ ਗਰਾਊਂਡ ਲੈ ਗਿਆ। ਉੱਥੇ ਮੇਲੇ ਵਿੱਚ ਬੂਥਾਂ ਦੇ ਕੋਲ ਬਹੁਤ ਸਾਰੇ ਲੋਕ ਖੜ੍ਹੇ ਸਨ। ਮੈਂ ਕਿੰਗ ਆਫ ਇਸਕੇਪ ਤਮਾਸ਼ੇ ਨੂੰ ਵੇਖਣ ਲੱਗ ਪਿਆ। ਜਦੋਂ ਮੈਂ ਜਾਣ ਲਈ ਤਿਆਰ ਹੋਇਆ ਤਦ ਮੈਂ ਵੇਖਿਆ ਕਿ ਇਹ ਉੱਥੇ ਨਹੀਂ ਸੀ। ਹਾਂ, ਉਸ ਲਈ ਇੱਕ ਛੋਟਾ ਕਾਲਰ ਮੈਂ ਖਰੀਦਣਾ ਸੀ, ਪਰ ਮੈਨੂੰ ਨਹੀਂ ਸੀ ਪਤਾ ਕਿ ਕੰਜਰ ਇੰਜ ਚਲਿਆ ਜਾਵੇਗਾ। ਰੇਮੰਡ ਨੇ ਉਸ ਨੂੰ ਕਿਹਾ ਕਿ ਕੁੱਤਾ ਉੱਥੇ ਗੁਆਚ ਗਿਆ ਹੋਣਾ ਤੇ ਉਹ ਵਾਪਸ ਆ ਜਾਵੇਗਾ। ਫਿਰ ਉਹਨੇ ਉਸ ਨੂੰ ਦਰਜਨ ਕੁੱਤਿਆਂ ਦੀਆਂ ਮਿਸਾਲਾਂ ਦਿੱਤੀਆਂ ਕਿ ਕਿਵੇਂ ਕੁੱਤੇ ਆਪ ਹੀ ਕਈ ਕਿਲੋਮੀਟਰ ਚੱਲ ਕੇ ਵੀ ਵਾਪਸ ਆਪਣੇ ਮਾਲਕਾਂ ਕੋਲ ਮੁੜ ਆਏ ਸੀ। ਫਿਰ ਵੀ ਉਹ ਬਜ਼ੁਰਗ ਘਬਰਾਇਆ ਹੋਇਆ ਸੀ। ਉਹਨੇ ਕਿਹਾ, ਪਰ ਉਹ ਉਸ ਨੂੰ ਮੇਰੇ ਕੋਲੋਂ ਲੈ ਜਾਣਗੇ, ਕੀ ਤੈਨੂੰ ਨਹੀਂ ਲੱਗਦਾ? ਹਾਂ, ਇੰਜ ਤਾਂ ਹੋ ਸਕਦਾ ਜੇ ਕਿਸੇ ਨੇ ਉਹਨੂੰ ਫੜ ਲਿਆ, ਪਰ ਹਰ ਕੋਈ ਉਸ ਦੇ ਜ਼ਖਮਾਂ ਤੋਂ ਘਿਰਨਾ ਕਰਦਾ ਸੀ। ਮੈਨੂੰ ਪੱਕਾ ਪਤਾ ਹੈ ਕਿ ਪੁਲਿਸ ਉਸ ਨੂੰ ਫੜ ਲਵੇਗੀ। ਮੈਂ ਉਹਨੂੰ ਕਿਹਾ ਕਿ ਜਿੱਥੇ ਅਵਾਰਾ ਕੁੱਤੇ ਫੜ ਕੇ ਰੱਖੇ ਹੁੰਦੇ ਹਨ, ਉਹ ਉੱਥੇ ਜਾਵੇ ਤੇ ਕੁਝ ਫੀਸ ਭਰ ਕੇ ਉਹ ਉਸ ਨੂੰ ਘਰ ਲੈ ਆਵੇ। ਪਰ ਉਹਨੇ ਮੈਨੂੰ ਪੁੱਛਿਆ ਕਿ ਕੀ ਫੀਸ ਕਾਫੀ ਵੱਡੀ ਹੋਵੇਗੀ? ਮੈਂ ਕਿਹਾ ਕਿ ਮੈਨੂੰ ਪਤਾ ਨਹੀਂ, ਤੇ ਫਿਰ ਉਹ ਗੁੱਸੇ ਹੋ ਗਿਆ। ਉਸ ਕੰਜਰ ਲਈ ਮੈਂ ਪੈਸੇ ਭਰਾਂ? ਉਹ ਪਿਆ ਮਰੇ। ਉਹਨੇ ਫਿਰ ਕੁੱਤੇ ਨੂੰ ਬੁਰਾ ਭਲਾ ਬੋਲਣਾ ਸ਼ੁਰੂ ਕਰ ਦਿੱਤਾ। ਰੇਮੰਡ ਹੱਸ ਕੇ ਆਪਣੇ ਅੰਦਰ ਚਲਿਆ ਗਿਆ ਤੇ ਮੈਂ ਵੀ ਮਗਰ ਹੀ ਹੋ ਲਿਆ ਤੇ ਅੱਗੇ ਜਾ ਕੇ ਅਸੀਂ ਆਪਣੇ ਆਪਣੇ ਕਮਰਿਆਂ ਨੂੰ ਚਲੇ ਗਏ। ਕੁਝ ਮਿੰਟਾਂ ਬਾਅਦ ਮੈਂ ਕਿਸੇ ਦੇ ਕਦਮ ਆਪਣੇ ਕਮਰੇ ਵੱਲ ਆਉਂਦੇ ਸੁਣੇ। ਸਲਾਮਾਨੋ ਬਜ਼ੁਰਗ ਨੇ ਮੇਰੇ ਦਰਵਾਜ਼ੇ ਉੱਤੇ ਦਸਤਕ ਦਿੱਤੀ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ, ਉਹ ਦਰਵਾਜ਼ੇ ਉੱਤੇ ਕੁਝ ਪਲ ਖੜ੍ਹਾ ਰਿਹਾ ਤੇ ਫਿਰ ਬੋਲਿਆ, ਮਾਫ਼ ਕਰਨਾ, ਮਾਫ਼ ਕਰਨਾ। ਮੈਂ ਉਸ ਨੂੰ ਅੰਦਰ ਆਉਣ ਲਈ ਆਖਿਆ, ਪਰ ਉਹਨੇ ਅੰਦਰ ਆਉਣ ਤੋਂ ਨਾਂਹ ਕਰ ਦਿੱਤੀ। ਉਹ ਆਪਣੇ ਬੂਟਾਂ ਵੱਲ ਵੇਖ ਰਿਹਾ ਸੀ ਅਤੇ ਉਹਦੇ ਖੁਰਕ ਵਾਲੇ ਹੱਥ ਕੰਬ ਰਹੇ ਸੀ। ਮੇਰੇ ਵੱਲ ਬਿਨ ਵੇਖਿਆਂ ਉਹਨੇ ਕਿਹਾ, ਮਿਸਟਰ ਮਾਰਸੋ, ਉਹ ਉਸ ਨੂੰ ਮੇਰੇ ਕੋਲੋਂ ਲੈ ਤਾਂ ਨਹੀਂ ਜਾਣਗੇ? ਕੀ ਉਹਨੂੰ ਉਹ ਮੈਨੂੰ ਦੇ ਦੇਣਗੇ?
ਨਹੀਂ ਤਾਂ ਮੈਨੂੰ ਪਤਾ ਨਹੀਂ ਕੀ ਹੋ ਜਾਵੇਗਾ। ਮੈਂ ਉਸ ਨੂੰ ਦੱਸਿਆ ਕਿ ਜਾਨਵਰ ਪਾਉਂਡ ਵਾਲੇ 3 ਦਿਨ ਕੁੱਤੇ ਉੱਥੇ ਆਪਣੇ ਪਾਸ ਰੱਖਦੇ ਹਨ ਤਾਂ ਕਿ ਕੋਈ ਮਾਲਕ ਉਸ ਉੱਤੇ ਆਪਣਾ ਹੱਕ ਜ਼ਾਹਰ ਕਰ ਸਕੇ। ਉਸ ਤੋਂ ਬਾਅਦ ਉਹ ਉਸ ਨਾਲ ਉਹ ਕੁਝ ਕਰਦੇ ਆ ਜੋ ਉਹਨਾਂ ਨੂੰ ਠੀਕ ਲੱਗਦਾ। ਚੁੱਪ ਧਾਰੀ ਉਸਨੇ ਮੇਰੇ ਵੱਲ ਵੇਖਿਆ ਤੇ ਫਿਰ ਮੈਨੂੰ ਸ਼ੁਭ ਰਾਤ ਆਖ ਕੇ ਆਪਣੇ ਕਮਰੇ ਨੂੰ ਚਲਿਆ ਗਿਆ। ਫਿਰ ਉਸਨੇ ਆਪਣਾ ਦਰਵਾਜ਼ਾ ਬੰਦ ਕਰ ਲਿਆ, ਪਰ ਮੈਂ ਉਸਦੇ ਅੰਦਰ ਇੱਧਰ ਉੱਧਰ ਤੁਰਨ ਦੀ ਆਵਾਜ਼ ਸੁਣ ਸਕਦਾ ਸੀ। ਫਿਰ ਉਹਦਾ ਪਲੰਘ ਜ਼ਰਾ ਚੀਕਿਆ। ਸਾਡੇ ਕਮਰਿਆਂ ਦੀ ਵੰਡਣ ਵਾਲੀ ਕੰਧ ਰਾਹੀਂ ਮੈਨੂੰ ਧੀਮੀ ਆਵਾਜ਼ ਸੁਣਾਈ ਦਿੱਤੀ। ਮੈਂ ਅਹਿਸਾਸ ਕੀਤਾ ਕਿ ਉਹ ਰੋ ਰਿਹਾ ਸੀ, ਪਤਾ ਨਹੀਂ ਕਿਉਂ। ਉਸ ਵੇਲੇ ਮੈਨੂੰ ਆਪਣੀ ਮਾਂ ਯਾਦ ਆ ਗਈ, ਪਰ ਮੈਂ ਸਵੇਰੇ ਜਲਦੀ ਉੱਠਣਾ ਸੀ। ਮੈਨੂੰ ਭੁੱਖ ਵੀ ਨਹੀਂ ਸੀ ਤੇ ਮੈਂ ਬਿਨ ਰਾਤ ਦੇ ਖਾਣਾ ਖਾਧਿਆਂ ਹੀ ਪੈ ਗਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।